ਅਮਰੀਕਾ ਨੇ ਇੱਕ ਲੰਮੀ ਖੋਜ ਕਰਕੇ ਪਿਛਲੇ 500 ਸਾਲਾਂ ਦਾ ਦੁਨੀਆ ਦਾ ਇੱਕ ਨੰਬਰ ਦਾ ਬਾਦਸ਼ਾਹ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਨੂੰ ਐਲਾਨਿਆ। ਵੇਖੋ, ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਭਾਗ ਦੀਆਂ ਸਿਫਤਾਂ ਬਹੁਤ ਲੰਮੀਆਂ ਨੇ। ਅਸੀਂ ਪੰਜਾਬੀ ਹਾਂ, ਕਰਦੇ ਹਾਂ, ਪਰ ਦੁਨੀਆ ਦੇ ਵੱਡੇ ਵੱਡੇ ਇਤਿਹਾਸਕਾਰਾਂ ਨੇ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਭਾਗ ਦੀਆਂ ਸਿਫਤਾਂ ਕਰਕੇ ਆਖਿਆ, ਸ਼ੇਰੇ ਪੰਜਾਬ ਦੇ ਰਾਜ ਭਾਗ ਵਰਗਾ ਰਾਜ ਭਾਗ ਦੁਨੀਆ 'ਚ ਨਹੀਂ। ਅਮਰੀਕਾ ਵਰਗੀ ਸੰਪੰਨ ਸ਼ਕਤੀ ਮੰਨਦੀ ਆ, ਅਮਰੀਕਾ ਵਰਗੀ, ਕਿ ਜੇ ਪਿਛਲੇ 500 ਸਾਲਾਂ 'ਚ ਦੁਨੀਆ ਦਾ ਇੱਕ ਨੰਬਰ ਦਾ ਬਾਦਸ਼ਾਹ ਕੱਢਣਾ ਹੋਵੇ ਕਿ ਪਿਛਲੇ 500 ਸਾਲਾਂ 'ਚ ਦੁਨੀਆ ਦਾ ਇੱਕ ਨੰਬਰ ਦਾ ਬਾਦਸ਼ਾਹ ਕੌਣ ਆ, ਤੇ ਪੂਰੇ ਸੰਸਾਰ ਦੇ ਇਤਿਹਾਸ ਵਿੱਚੋਂ ਮਹਾਰਾਜਾ ਰਣਜੀਤ ਸਿੰਘ ਤੋਂ ਇਲਾਵਾ ਦੁਨੀਆ ਉੱਤੇ ਪਿਛਲੇ 500 ਸਾਲਾਂ ਦਾ ਇੱਕ ਨੰਬਰ ਦਾ ਬਾਦਸ਼ਾਹ ਕੋਈ ਨਹੀਂ। ਪਰ ਅੱਜ ਇੱਕ ਜ਼ੋਰ ਲੱਗਾ ਵਾ ਸ਼ੇਰੇ ਪੰਜਾਬ ਦੀ ਛਵੀ ਨੂੰ ਧੁੰਦਲਿਆਂ ਜਿਹਾ ਕਰਨ ਵਾਸਤੇ। ਕਿਉਂ? ਕਿਉਂਕਿ ਤੁਹਾਡਾ ਰਾਜ ਭਾਗ ਨਹੀਂ ਹੈਗਾ, ਤੇ ਜਿਨ੍ਹਾਂ ਦਾ ਰਾਜ ਭਾਗ ਆ, ਉਹ ਸਾਰਾ ਕੁਝ ਫਿਰ ਮਰਜ਼ੀ ਨਾਲ ਕਰਦੇ ਆ। ਉਹਨਾਂ ਨੇ ਵੱਡੇ ਵੱਡੇ ਫਿਲਾਸਫਰ, ਵੱਡੇ ਵੱਡੇ ਡਾਕਟਰ ਕਹਿ ਲਓ ਜਾਂ ਵੱਡੇ ਵੱਡੇ ਪੜ੍ਹਾਈ ਕਰਨ ਵਾਲੇ, ਵੱਡੇ ਵੱਡੇ ਵਿਦਿਆ ਦਾਤੇ ਇਸੇ ਕੰਮ ਤੇ ਲਾਏ ਆ ਕਿ ਬਾਕੀ ਕਮਿਊਨਿਟੀਆਂ ਦਾ ਇਤਿਹਾਸ ਧੁੰਦਲਾ ਕਿਵੇਂ ਕਰਨਾ ਵਾ, ਬਾਕੀ ਕੌਮਾਂ ਜਿਨ੍ਹਾਂ ਨੂੰ ਆਪਣੇ ਹੀਰੋ ਮੰਨਦੀਆਂ ਵਾ, ਉਹਨਾਂ ਨੂੰ ਜ਼ੀਰੋ ਕਿੱਦਾਂ ਕਰਨਾ ਵਾ। ਗਲਤ ਪ੍ਰਚਾਰਿਆ ਜਾ ਰਿਹਾ ਲੋਕਾਂ ਦੇ ਵਿੱਚ। ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੀ ਬਾਬਤ ਇੱਕ ਪ੍ਰੋਪੋਗੰਡਾ ਕੀਤਾ ਜਾ ਰਿਹਾ ਹੈ। ਉਹ ਸ਼ਰਾਬੀ ਕਬਾਬੀ ਸੀ, ਉਹਦੇ 'ਚ ਆਹ ਔਗਣ ਸੀ, ਉਹਦੇ 'ਚ ਆਹ ਔਗਣ ਸੀ, ਉਹਦੇ 'ਚ ਆਹ ਵੀ ਔਗਣ ਸੀ। ਤੇ ਉਹਨਾਂ ਚੀਜ਼ਾਂ ਨੂੰ ਪੜ੍ਹ ਸੁਣ ਕੇ ਸਾਡੇ ਵੀ ਕਈ ਆਖੀ ਜਾਂਦੇ ਆ, ਉਹਦੇ 'ਚ ਆਹ ਕਮੀ ਸੀ, ਉਹਦੇ 'ਚ ਆਹ ਕਮੀ ਸੀ। ਮੈਂ ਇੱਕ ਬਿਨੈ ਕਰਦਿਆਂ, ਤੁਹਾਡੇ ਕੋਲ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਹੀ ਹੈਗਾ ਵਾ, ਉਸ ਤੋਂ ਬਾਅਦ ਤੁਹਾਡੇ ਕੋਲ ਮਾਣ ਕਰਨ ਵਾਲਾ ਦੂਜਾ ਬੰਦਾ ਕੋਈ ਨਹੀਂ ਜੀ ਹੈਗਾ। ਜੇ ਕੋਈ ਹੈਗਾ ਤੇ ਮੈਨੂੰ ਦੱਸ ਦਿਓ। ਸ਼ੇਰੇ ਪੰਜਾਬ ਵੀ ਤੇ ਲੀਡਰ ਸੀ ਨਾ, ਤੇ ਜੇ ਲੀਡਰੀ ਦੀ ਗੱਲ ਕਰਨੀ ਹੋਵੇ ਤੇ ਸ਼ੇਰੇ ਪੰਜਾਬ ਤੋਂ ਬਾਅਦ ਬਾਕੀ ਸਾਰੇ ਨਾਂ ਧੁੰਦਲੇ ਆ। ਬਾਦਲ ਤੇ ਮਾਣ ਕਰੋਗੇ, ਕੈਪਟਨ ਤੇ ਮਾਣ ਕਰੋਗੇ ਜਾਂ ਭਗਵੰਤ ਮਾਨ ਹੋਣਾਂ ਤੇ ਮਾਣ ਕਰੋਗੇ? ਲੋਕਾਂ ਦੇ ਮਗਰ ਲੱਗ ਕੇ ਤੁਸੀਂ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਵਰਗੀ ਸ਼ਖਸੀਅਤ ਨੂੰ ਧੁੰਦਲਿਆਂ ਨਾ ਕਰੋ। ਅਹੇ ਜੀ ਉਹ ਸ਼ਰਾਬੀ ਕਬਾਬੀ ਸੀ, ਉਹ ਆਹ ਕਰਦਾ ਸੀ, ਉਹ ਆਹ ਕਰਦਾ ਸੀ। ਆਹ ਸ਼ਰਾਬੀ ਕਬਾਬੀਆਂ ਦਾ ਰਾਜ ਭਾਗ ਤੇ ਤੁਸੀਂ ਵੇਖਣ ਹੀ ਡਏ ਜੇ ਨਾ।
ਇਹੋ ਜਿਹੇ ਬੰਦੇ 1,45,000 ਮਰੱਬਾ ਮੀਲ ਰਾਜ ਭਾਗ ਨਹੀਂ ਬਣਾਉਂਦੇ ਹੁੰਦੇ। ਸ਼ੇਰੇ ਪੰਜਾਬ ਦਾ ਰਾਜ ਭਾਗ 1.5 ਲੱਖ ਮਰੱਬਾ ਮੀਲ ਆ। ਤੇ ਜੇ ਸ਼ਰਾਬੀ ਕਬਾਬੀ ਹੁੰਦਾ ਤੇ ਸ਼ਾਇਦ ਐਡਾ ਵੱਡਾ ਰਾਜ ਭਾਗ ਉਹ ਕਦੀ ਨਾ ਪੈਦਾ ਕਰਦਾ। ਅੱਜ ਕੋਸ਼ਿਸ਼ ਕੀਤੀ ਜਾ ਰਹੀ ਆ ਕਿ ਸ਼ੇਰੇ ਪੰਜਾਬ ਦੀ ਗੱਲ ਨਾ ਕੀਤੀ ਜਾਵੇ ਤੇ ਨਾ ਕਿਸੇ ਨੂੰ ਕਰਨ ਦਿੱਤੀ ਜਾਵੇ। ਮੇਰੇ ਟੈਲੀਫੋਨ ਦੇ ਉੱਤੇ ਕੁਝ ਸਕਰੀਨਸ਼ਾਟ ਹੈਗੇ ਆ, ਮੈਂ ਸਾਂਭ ਕੇ ਰੱਖੇ ਆ। ਉਹ ਪਿਛਲੇ ਕੁਝ ਦਿਨਾਂ ਤੋਂ ਨਾ ਸਾਡੀਆਂ ਕੁਝ ਵੀਡੀਓ ਕਲਿੱਪ ਬਹੁਤ ਚੱਲੀਆਂ ਨੈੱਟ ਦੇ ਉੱਤੇ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਭਾਗ ਨੂੰ ਲੈ ਕੇ। ਲੱਖਾਂ ਦੇ ਵਿੱਚ ਵਿਊ ਗਏ, ਮਿਲੀਅਨ ਦੇ ਵਿੱਚ ਲੋਕਾਂ ਨੇ ਵਿਊ ਵੇਖੇ। ਪਰ ਜਿਹੜੇ ਬੰਦੇ ਤੁਹਾਡੇ ਇਸ ਚੀਜ਼ ਤੋਂ ਡਰਦੇ ਆ ਕਿ ਸ਼ੇਰੇ ਪੰਜਾਬ ਦੀ ਗੱਲ ਨਹੀਂ ਹੋਣੀ ਚਾਹੀਦੀ, ਉਹ ਬੰਦੇ ਏਜੰਸੀਆਂ ਦੇ ਛੱਡੇ ਹੋ ਸਕਦੇ ਆ, ਉਹ ਬੰਦੇ ਕਿਸੇ ਨਾ ਕਿਸੇ ਤੰਤਰ ਵਿੱਚ ਰਹਿ ਕੇ ਕੰਮ ਕਰਦੇ ਆ। ਨਿੱਤ ਉਹਨਾਂ ਦੇ ਫੋਨ ਤੇ ਨਿੱਤ ਉਹਨਾਂ ਦੀਆਂ ਗੰਦੀਆਂ ਗਾਲਾਂ ਕਿ ਤੁਸੀਂ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੀ ਗੱਲ ਕਰਨੀ ਬੰਦ ਕਰ ਦਿਓ। ਮੈਂ ਉਹਨੂੰ ਆਖਿਆ ਵੀ ਅਸੀਂ ਬੰਦ ਕਰ ਦਿਆਂਗੇ, ਜੇ ਉਸ ਤੋਂ ਇਲਾਵਾ ਤੁਹਾਡੇ ਕੋਲ ਕੋਈ ਹੈਗਾ ਵਾ ਵੀ ਇਹਦੀ ਗੱਲ ਕਰੋ, ਉਹਦਾ ਨਾਂ ਦੱਸ ਦੇ ਮੈਨੂੰ। ਫਿਰ ਉਹ ਫੋਨ ਕੱਟ ਜਾਂਦਾ ਅਗਲੇ ਬੰਨੇ। ਮੈਂ ਕਿਹਾ ਜੇ ਤੇਰੇ ਪਿੰਡ ਪੱਲੇ ਕੁਝ ਹੈਗਾ ਤੇ ਮੈਂ ਤੇਰੀ ਗੱਲ ਕਰ ਦੇਣਾ, ਜੇ ਤੇਰੇ ਕੋਲ ਕੋਈ ਹੈਗਾ ਵਾ ਜਿਹਦੀਆਂ ਲੱਤਾਂ ਭਾਰ ਝੱਲਦੀਆਂ, ਮੈਨੂੰ ਉਹਦਾ ਨਾਂ ਦੱਸ ਦੇ, ਮੈਂ ਉਹਦੀਆਂ ਗੱਲਾਂ ਕਰ ਲੈਣਾ। ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੁਨੀਆ ਦਾ ਮਹਾਨ ਬਾਦਸ਼ਾਹ ਹੈ। ਉਹਨੇ ਪੰਜਾਬੀਆਂ ਦੀ ਡਿੱਗੀ ਹੋਈ ਪੱਤ ਨੂੰ ਬਿਲਕੁਲ ਸਿਖਰ ਦੇ ਉੱਤੇ ਪਹੁੰਚਾਇਆ। ਵੱਡੇ ਵੱਡੇ ਅੰਗਰੇਜ਼ ਅਫਸਰ ਤੇ ਭਾਰਤ ਉੱਤੇ ਸਦੀਆਂ ਤੱਕ ਤਲਵਾਰ ਦੇ ਜ਼ੋਰ ਨਾਲ ਰਾਜ ਕਰਨ ਵਾਲੇ ਉਹ ਅਫਗਾਨੀਏ, ਜਿਨ੍ਹਾਂ ਦਾ ਰਾਹ ਸਦਾ ਵਾਸਤੇ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਨੇ ਬੰਦ ਕੀਤਾ ਸੀ, ਉਹ ਰਾਹ ਦੁਨੀਆ ਤੇ ਕੋਈ ਬੰਦ ਵੀ ਨਹੀਂ ਸੀ ਕਰ ਸਕਿਆ। 40 ਸਾਲ ਮਰਦ ਨੇ ਰਾਜ ਕੀਤਾ, 40 ਸਾਲ। ਸਿਆਣੇ ਬੈਠੇ ਹੋ, ਮੈਨੂੰ ਇੱਕ ਉਦਾਹਰਨ ਦੇ ਦਿਓ ਕਿ ਮਹਾਰਾਜਾ ਰਣਜੀਤ ਸਿੰਘ ਨੇ 40 ਸਾਲਾਂ 'ਚ ਇੱਕ ਬੰਦਾ ਫਾਹੇ ਲਾ ਕੇ ਮਾਰਿਆ ਹੋਵੇ, ਇੱਕ ਬੰਦਾ ਵੀ। ਕੋਈ ਉਦਾਹਰਨ ਦੇ ਦਿਓ, ਉਹਨੇ 40 ਸਾਲਾਂ ਦੇ ਰਾਜ ਭਾਗ ਅੰਦਰ ਕਿਸੇ ਬੰਦੇ ਨੂੰ ਕੋਈ ਸਜ਼ਾ ਦਿੱਤੀ ਹੋਵੇ। ਸਜ਼ਾ ਤਦ ਦੇਣੀ ਸੀ ਜੇ ਪੰਜਾਬ ਦੇ ਵਿੱਚ ਕੋਈ ਗਲਤ ਕੰਮ ਹੁੰਦਾ। 40 ਸਾਲ ਪੰਜਾਬ 'ਚ ਨਾ ਚੋਰੀ ਹੋਈ ਤੇ ਨਾ ਕਿਸੇ ਦਾ ਕਤਲ ਹੋਇਆ ਤੇ ਨਾ ਧਰਮ ਦੇ ਨਾਂ ਦੇ ਉੱਤੇ ਕਿਸੇ ਦਾ ਦੰਗਾ ਫਸਾਦ ਹੋਇਆ। ਆਹ ਸੀ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਭਾਗ।